ਬਲਦੇਵ ਦਾਸ।
ਕੀ ਘਟਨਾ ਹੋਈ? ਕੀ ਨਾਮ ਹੈ ਮੁੰਡੇ ਦਾ?
ਕੋਈ ਘਟਨਾ ਦਾ ਸਾਨੂੰ ਪਤਾ ਨਹੀਂ, ਅੱਗੇ ਵੀ ਵਾਰਦਾਤ ਹੋਏਗੀ 2-3 ਮਹੀਨੇ ਹੋਏ ਅੱਗੇ ਵੀ ਇਸ ਤਰ੍ਹਾਂ ਹੀ ਨਿਊਜ਼ ਵਾਲੇ ਕਈ ਕਿ ਸਾਨੂੰ ਕੋਈ ਪਤਾ ਨਹੀਂ ਲੱਗਾ।
ਡਬਲ ਲਾ ਕੇ ਯਾਰ।
ਦੋ ਤਿੰਨ ਵਾਰੀ ਫੇਰ ਇਹ 2-3 ਮਹੀਨੇ ਬਾਅਦ ਫੇਰ ਵੀਡੀਓ ਹੀ ਬਣੀਆਂ ਅੱਗੇ, ਕੋਈ ਕਾਰਵਾਈ ਨਹੀਂ ਹੋਈ।
ਕਿੱਥੇ ਕਰਕੇ ਘਟਨਾ ਹੋਈ ਹੈ? ਕਿੰਨੇ ਇਹਨਾਂ ਨੂੰ ਕਿੰਨੇ ਇਹਨਾਂ ਨੂੰ ਗੋਲੀ ਲੱਗੀ ਹੈ?
ਪ੍ਰੇਮ ਨਗਰ ਹੋਈ ਹੈ ਜੀ। ਇਹ ਹੁਣ ਸਾਡੇ ਕਈ 11 11 ਦਾ ਟਾਈਮ ਹੈ। ਦੋ ਜਣੇ ਆ ਜੀ, ਇੱਕ ਇਹ ਆ ਤੇ ਇੱਕ ਉਹਦਾ ਹੋਰ ਮੁੰਡਾ।
ਕਾਹਦੇ ਤੇ ਸੀ ਹੈਗੇ ਇਹ?
ਇਹਨਾਂ ਨਹੀਂ ਪਤਾ ਸਰ ਸਾਨੂੰ ਤਾਂ ਆਪਣਾ ਇਹ ਕੰਮ ਤੇ ਸਰ।
ਤੁਹਾਨੂੰ ਕਦੋਂ ਪਤਾ ਲੱਗਾ ਜੀ?
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਕਿਲ੍ਹਾ ਟੇਕ ਸਿੰਘ ਦੇ।
ਤੇ ਇਹ ਜਿਨ੍ਹਾਂ ਨੇ ਪਹਿਲਾਂ ਗੋਲੀਆਂ ਮਾਰੀਆਂ ਕਹਿਣ ਡੇ ਸੀ, ਉਹ ਕੌਣ ਬੰਦੇ ਸੀ ਪਹਿਲਾਂ?
ਉਹ ਹੀ ਪਹਿਲੇ ਦੇ ਹੁਣ ਕੀ ਪਤਾ ਹੁਣ ਅੱਗੇ ਪਰਚੇ ਦੇ ਨਾਂ ਹੈਗਾ ਦੋ ਤਿੰਨ ਜਣਿਆਂ ਦਾ, ਕੋਈ ਕਾਰਵਾਈ ਨਹੀਂ ਹੁੰਦੀ।
ਹੁਣ ਤੇ ਅੰਮ੍ਰਿਤਸਰ ਰੈਫਰ ਕੀਤਾ?
ਅੱਗੇ ਵੀ ਪਰਚਾ ਹੋਇਆ।
ਨਹੀਂ, ਉਹਨਾਂ ਦਾ ਨਾਮ ਕੀ ਆ?
ਹੁਣ ਅੰਮ੍ਰਿਤਸਰ
ਕਿੱਥੇ ਦੇ ਰਹਿਣ ਵਾਲੇ ਆ ਉਹ ਗੋਲੀਆਂ ਮਾਰਨ ਵਾਲੇ?
ਉਹ ਇਹਨਾਂ ਨਹੀਂ ਸਰ ਪਤਾ ਸਾਨੂੰ।
ਸਰ,
ਇਹਨਾਂ ਦਾ ਸਾਨੂੰ ਤੇ ਪੁਲਿਸ ਨੂੰ ਸਾਰਾ ਹੀ ਪਤਾ ਸਰ।
ਗੋਲੀਆਂ ਦੋ ਜਣੇ ਦੇ ਲੱਗੇ ਨੇ?
ਹਾਂਜੀ।
ਕੀ ਘਟਨਾ ਹੋਈ ਤੁਹਾਡੇ ਨਾਲ?
ਪਤਾ ਨਹੀਂ ਜੀ, ਪਿੱਛੋਂ ਆਣ ਕੇ ਉਹਨਾਂ ਨੇ ਚਲਾਤੀ ਗੋਲੀਆਂ।
ਕਿੱਥੇ ਕਰਕੇ ਹੋਇਆ?
ਆ ਪ੍ਰੇਮ ਨਗਰ।
ਤੇ ਤੁਸੀਂ ਕਿੰਨੇ ਨੇ?
ਆਪਾਂ ਤਿੰਨ।
ਤੇ ਗੋਲੀ ਕਿੰਨੇ ਕਿੰਨੇ ਲੱਗੀ ਤੁਹਾਡੇ?
ਤਿੰਨ ਜਣਿਆਂ ਦੇ।
ਭਾਈ, ਕਿੰਨੇ ਫਾਇਰ ਹੋਇਆ ਤੇ ਕਿੰਨਾਂ ਨੂੰ ਚਲਾਏ ਗਏ?
ਫਾਇਰ ਦਾ ਨਹੀਂ ਇਹ ਪਤਾ ਤੇ ਪਤਾ ਨਹੀਂ ਇਹ ਮੁੰਡੇ
ਕਿੰਨੇ ਰੌਂਡ ਚੱਲੇ ਟੋਟਲ?
ਉਹਦਾ ਨਹੀਂ ਇਹ ਪਤਾ। ਮੇਰੇ ਜਦੋਂ ਵੱਜੀ ਮੈਂ ਭੱਜ ਗਿਆ।
ਤੁਸੀਂ ਕਿੰਨੇ ਜਣੇ ਸੀ? ਉਹ ਕਿੰਨੇ ਜਣੇ ਸੀਗੇ? ਤੁਸੀਂ ਕਿੰਨੇ ਜਣੇ ਸੀਗੇ?
ਆਪਾਂ ਤਿੰਨ ਜਣੇ।
ਉੱਥੇ ਬਾਈਕ ਵੀ ਲੱਗੀ, ਬਾਈਕ ਵੀ?
ਬਾਈਕ ਹਾਂ ਸਾਡੀ ਡਿੱਗੀ।
ਸਾਡੀ ਹੈ?
ਜੀ।
ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ।
Doctor Sukhraj Singh, emergency, civil hospital Batala.
sir, ਜਿਹੜੇ ਹੁਣ Patient ਆਏ, ਕੀ ਹੋਇਆ ਇਹਨਾਂ ਨੂੰ, ਕਿਸ ਤਰ੍ਹਾਂ?
ਇਹ ਸਰ ਦੋ ਕੇਸ ਆਏ ਆ ਸਾਡੇ ਕੋਲ ਹੋਏ ਝਗੜੇ ਦੇ, ਗਨ ਸ਼ਾਟ ਹੈ, ਐਦਾਂ ਜੋ ਵੀ ਹੈ। ਇਹ ਪੇਸ਼ੈਂਟ ਮਨਜਿੰਦਰ ਸਿੰਘ ਹੈ ਤੇ ਕਰਨ ਹੈ, ਦੋ ਪੇਸ਼ੈਂਟ ਹੈ। ਦੋਨਾਂ ਦਾ ਅਲੈਜ ਹਿਸਟਰੀ ਹੈਗੀ ਆ ਪ੍ਰੇਮ ਨਗਰ ਦੇ ਲਾਗੇ, ਬੋੜਾਂਵਾਲ ਦੇ ਲਾਗੇ।
ਸਰ, ਕੀ ਹੋਇਆ, ਕਿੰਨੀਆਂ ਗੋਲੀਆਂ ਲੱਗੀਆਂ, ਕੋਈ ਪਤਾ ਕੋਈ ਕੰਡੀਸ਼ਨ?
ਕੀ ਕੰਡੀਸ਼ਨ ਹੈ?
ਕੰਡੀਸ਼ਨ ਹੈ, ਇੱਕ ਤੇ ਅੰਡਰ ਆਬਜ਼ਰਵੇਸ਼ਨ ਹੈ, ਉਹਨੂੰ ਅਸੀਂ ਰੈਫਰ ਕਰ ਦਿੱਤਾ ਹੈ ਟ੍ਰੀਟਮੈਂਟ ਦੇ ਕੇ ਮੈਡੀਕਲ ਕਾਲਜ ਅੰਮ੍ਰਿਤਸਰ। ਜਿਹੜਾ ਦੂਸਰਾ ਪੇਸ਼ੈਂਟ ਹੈ, ਉਹ ਸਟੇਬਲ ਹੈ ਸਾਡੇ ਕੋਲ।
ਇਹਨਾਂ ਦੀ ਉਮਰ ਕਿੰਨੀ ਕਿੰਨੀ ਹੈ ਦੋਨਾਂ ਦੀ?
ਜਿਹੜਾ ਮਨਜਿੰਦਰ ਸਿੰਘ ਹੈ, ਉਹਦੀ ਉਮਰ 19 ਸਾਲ ਹੈ ਤੇ ਜਿਹੜਾ ਕਰਨ ਹੈ, ਉਹਦੀ ਉਮਰ 16 ਸਾਲ ਹੈ।
ਇੱਕ ਅੰਮ੍ਰਿਤਸਰ ਰੈਫਰ ਕਰਤਾ, ਇੱਕ?
ਹਾਂਜੀ, ਮਨਜਿੰਦਰ ਸਿੰਘ ਨੂੰ ਰੈਫਰ ਕੀਤਾ, 19 ਸਾਲ ਉਮਰ ਹੈ ਉਹਦੀ।
ਕੰਡੀਸ਼ਨ ਕੀ ਹੈ ਦੋਨਾਂ ਦੀ?
ਜਿਹੜਾ ਦੱਸਿਆ ਤੁਹਾਨੂੰ, ਜਿਹੜਾ ਮਨਜਿੰਦਰ ਸਿੰਘ ਹੈ ਉਹ ਅੰਡਰ ਆਬਜ਼ਰਵੇਸ਼ਨ ਚ ਹੈ ਤੇ ਜਿਹੜਾ ਕਰਨ ਹੈਗਾ, ਇਹ 16 ਸਾਲ ਦੀ ਉਮਰ ਹੈ, ਇਹ ਸਟੇਬਲ ਹੈਗਾ ਪੇਸ਼ੈਂਟ।